Private ਹਸਪਤਾਲ ਜਿਹੜੇ ਨੇ ਉਹ ਲੁੱਟਦੇ ਕਿਵੇਂ ਨੇ ਬੰਦੇ?
ਆ ਮੇਰੀ ਵੀਡੀਓ ਚੱਲੀ ਹੈ ਨਾ ਇੱਕ ਚੈਨਲ ਤੇ, ਤੀਹ ਹਜ਼ਾਰ ਚ ਹੋਇਆ ਬ੍ਰੇਨ ਆਪਰੇਸ਼ਨ। ਗੜਸ਼ੰਕਰ ਦੇ ਨੇੜੇ ਇੱਕ ਬੀਬੀ ਬੋਲਦੀ ਹੈ ਤੇ ਉਹ ਤੋਂ ਪੈਂਤੀ ਲੱਖ ਰੁਪਈਆ ਮੰਗਿਆ ਗਿਆ।
ਕਿੰਨਾ?
ਪੈਂਤੀ ਲੱਖ ਰੁਪਈਆ। ਹੁਣ ਤਾਂ ਲੋਕਾਂ ਨੂੰ ਸਮਝਾ ਸਮਝਾ ਥੱਕ ਗਏ। ਪੀਜੀਆਈ ਜਾਣਾ ਸਿੱਖ ਲਓ, ਜ਼ਿੰਦਗੀ ਬਚ ਜੂਗੀ, ਨਹੀਂ ਤਾਂ ਰੁਪਈਏ ਤਾਂ ਜਾਣਗੇ ਹੀ ਜਾਣਗੇ। ਕੀ ਅਸੀਂ ਲਾਸ਼ਾਂ ਦਾ ਵਪਾਰ ਕਰਨ ਲੱਗ ਗਏ? ਕਿ ਇੰਨੇ ਕੁ ਲਾਲਚੀ ਹੋ ਗਏ ਅਸੀਂ ਇਨਸਾਨ? ਅੱਖਾਂ 'ਚੋਂ ਪਾਣੀ ਆ ਜਾਂਦਾ, ਮੈਂ ਇਕੱਲਾ ਰੋ ਪੈਂਦਾ ਕਈ ਵਾਰੀ। ਪੇਸ਼ੈਂਟ ਇਹੋ ਜਿਹੇ ਆਉਂਦੇ ਨੇ, ਸਾਰਾ ਕੁਝ ਵਿਕ ਚੁੱਕਿਆ ਹੁੰਦਾ, ਕਹਿੰਦੇ ਹੁਣ ਅਸੀਂ ਕਿਵੇਂ ਰਹੀਏ, ਕਿਵੇਂ ਸਾਨੂੰ ਅਸੀਂ ਅਸੀਂ ਆਪਣੀ ਧੀ ਦਾ ਵਿਆਹ ਕਿਵੇਂ ਕਰਾਂਗੇ। ਇਮਾਨਦਾਰੀ ਦੇ ਮੁਜੱਸਮੇ ਨੇ, ਤਿੰਨ ਲੱਖ ਤਨਖਾਹ ਤੇ ਪੀਜੀਆਈ 'ਚ ਜ਼ਿੰਦਗੀ ਕੱਢ ਦਿੰਦੇ ਨੇ। ਤੀਹ ਲੱਖ ਮਹੀਨੇ ਦਾ ਪੈਕੇਜ ਜਿਹੜਾ ਹੈ ਨਾ, ਉਹਨੂੰ ਠੋਕਰ ਮਾਰ ਦਿੰਦੇ ਨੇ ਅਮਰੀਕਾ ਦੇ ਵਾਸ਼ਿੰਗਟਨ ਦੇ ਹਸਪਤਾਲਾਂ ਨੂੰ ਕਿ ਅਸੀਂ ਨਹੀਂ ਆਵਾਂਗੇ। ਪੰਜਾਬ, ਹਰਿਆਣਾ, ਦਿੱਲੀ, ਬੰਬੇ ਤੱਕ ਦੇ ਉਹਨਾਂ ਹਸਪਤਾਲਾਂ ਨੂੰ ਜਿਨ੍ਹਾਂ ਨੂੰ ਪੀਜੀਆਈ ਦਾ, ਜਿਨ੍ਹਾਂ ਨੇ ਬੋਰਡ ਲਾਉਣਾ, ਸਾਡੇ ਕੋਲੇ ਪੀਜੀਆਈ ਦਾ ਡਾਕਟਰ ਹੈ। ਰਿਟਾਇਰ ਹੋ ਕੇ ਤਾਂ ਭਾਵੇਂ ਚਲੇ ਜਾਣ ਐਂਡ ਦੀ ਉਮਰੇ, ਪਰ ਜਦੋਂ ਜਵਾਨੀ ਦਾ ਜੋਸ਼ ਹੁੰਦਾ, ਜਦੋਂ ਇਮਾਨਦਾਰੀ ਸਿਰ ਚੜ੍ਹ ਕੇ ਬੋਲਦੀ ਹੈ, ਉਦੋਂ ਪੀਜੀਆਈ ਦੇ ਵਿੱਚੋਂ ਕੋਈ ਡਾਕਟਰ ਮਹੀਨਾ ਲਾ ਵੀ ਲਊਗਾ ਨਾ, ਉਹਦਾ ਦਮ ਘੁੱਟਣ ਲੱਗ ਜਾਂਦਾ।
ਹੂੰ
ਮੈਨੂੰ ਮੇਰੇ ਕੁਝ ਦੋਸਤ ਡਾਕਟਰ ਕਹਿੰਦੇ ਨੇ, ਸਾਡਾ ਦਮ ਘੁੱਟਣ ਲੱਗ ਗਿਆ ਕਾਰਪੋਰੇਟ 'ਚ, ਜਦੋਂ ਅਸੀਂ ਦੇਖਿਆ ਵੀ ਜਿਹੜਾ ਤੀਹ ਹਜ਼ਾਰ 'ਚ ਕੰਮ ਕਰਦੇ ਆ ਉਹ ਤੀਹ ਲੱਖ 'ਚ ਹੋਇਆ।
ਹੂੰ ਹੂੰ
ਆ ਮੇਰੀ ਵੀਡੀਓ ਚੱਲੀ ਹੈ ਨਾ ਇੱਕ ਚੈਨਲ ਤੇ, ਤੀਹ ਹਜ਼ਾਰ 'ਚ ਹੋਇਆ ਬ੍ਰੇਨ ਆਪਰੇਸ਼ਨ।
ਹਾਂਜੀ।
ਗੜਸ਼ੰਕਰ ਦੇ ਨੇੜੇ ਇੱਕ ਬੀਬੀ ਬੋਲਦੀ ਹੈ ਤੇ ਉਹ ਤੋਂ ਪੈਂਤੀ ਲੱਖ ਰੁਪਈਆ ਮੰਗਿਆ ਗਿਆ।
ਹੂੰ ਕਿੰਨਾ?
ਪੈਂਤੀ ਲੱਖ ਰੁਪਈਆ।
ਤੀਹ ਹਜ਼ਾਰ ਦਾ ਆਪਰੇਸ਼ਨ ਹੋਇਆ।
ਤੀਹ ਹਜ਼ਾਰ 'ਚ ਆਪਰੇਸ਼ਨ ਹੋਇਆ। ਉਹ ਵੀਡੀਓ ਤਾਂ ਉਹ ਵੱਡੇ ਚੈਨਲਾਂ ਤੇ ਵੀ ਚੱਲ ਗਈ। ਉਹ ਬੀਬੀ ਕਹਿ ਰਹੀ ਹੈ, ਉਹ ਕਹਿੰਦਾ ਅਠਾਰਾਂ ਲੱਖ ਆਪਰੇਸ਼ਨ ਦਾ, ਪੈਂਤੀ ਹਜ਼ਾਰ ਇੱਕ ਦਿਨ ਦੇ ਕਮਰੇ ਦਾ, ਦੋ ਮਹੀਨੇ ਮਹੀਨਾ ਰਹਿਣਾ ਪਊ, ਵੀ ਟੋਟਲ ਪੈਂਤੀ ਲੱਖ ਸਾਤੋਂ ਮੰਗਿਆ ਗਿਆ ਸੀ। ਅਸੀਂ ਲੁਧਿਆਣੇ ਤੋਂ, ਮੈਨੂੰ ਜਾਣਦੇ ਨਹੀਂ, ਮੈਂ ਅੱਜ ਤੱਕ ਉਹਨਾਂ ਨੂੰ ਮਿਲਿਆ ਨਹੀਂ, ਪਰ ਉਹਨਾਂ ਨੇ ਵੀਡੀਓ ਭੇਜੀ ਕਿਸੇ ਚੈਨਲ ਨੂੰ, ਫਿਰ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਦੱਸਿਆ ਵੀ ਤੀਹ ਹਜ਼ਾਰ ਰੁਪਈਆ ਲੱਗਿਆ। ਕੋਈ ਵੀ ਚੈਨਲ ਪੰਜਾਬ ਦਾ ਮੇਰੇ ਤੋਂ ਨੰਬਰ ਲੈ ਜਾਵੇ, ਮੈਂ ਅਜਿਹੇ ਤੁਹਾਨੂੰ ਪੰਜ ਸੌ ਕੇਸ ਮਿਲਾ ਦਾਂਗਾ ਜਿਨ੍ਹਾਂ ਦਾ ਵੀਹ ਤੀਹ ਹਜ਼ਾਰ 'ਚ ਆਪਰੇਸ਼ਨ ਹੋ ਗਿਆ, ਮੰਗਿਆ ਸੀ ਅਠਾਰਾਂ ਲੱਖ, ਵੀਹ ਲੱਖ, ਬਾਈ ਲੱਖ।
ਹੂੰ
ਹੁਣ ਤੁਸੀਂ ਜੇ ਮੈਂ ਸੌ ਆਪਰੇਸ਼ਨ ਕਰਾਉਣਾ ਤਾਂ ਵੀਹ ਲੱਖ ਨੂੰ ਸੌ 'ਤੇ ਗੁਣਾ ਕਰ ਲਓ।
ਹੂੰ ਕਿੰਨਾ ਹੋ ਗਿਆ?
ਮੈਂ ਤਾਂ ਪੰਜ ਸੌ ਆਪਰੇਸ਼ਨ ਕਰਾਉਣਾ ਜੀ, ਬ੍ਰੇਨ, ਰੀੜ੍ਹ ਦੀ ਹੱਡੀ, ਹਾਰਟ ਸਟੰਟ ਦਾ, ਉਹਨੂੰ ਤੁਸੀਂ ਕਰਿਓ ਵੀਹ ਨਾਲ ਗੁਣਾ, ਤੁਸੀਂ ਕਰਿਓ।
ਹੂੰ
ਮੈਂ ਗਾਈਡ ਕਰਦਾ ਹੁਣ ਰਾਤ ਨੂੰ ਇੱਕ ਵਜੇ ਸੌਵਾਂਗਾ, ਕਿਉਂਕਿ ਮੈਂ ਆਹ ਚੀਜ਼ਾਂ ਤੋਂ ਪਰੇ ਆ। ਮੈਂ ਇੱਕ ਵਜੇ ਸੌਵਾਂਗਾ। ਮੈਨੂੰ ਐਂਬੂਲੈਂਸਾਂ ਦੇ, ਮੈਨੂੰ ਆਮ ਲੋਕਾਂ ਦੇ ਫੋਨ ਆਉਂਦੇ ਨੇ। ਪੰਜ ਸੌ ਆਪਰੇਸ਼ਨ ਸਾਲ 'ਚ ਘੱਟ ਦੱਸ ਰਿਹਾ। ਮੈਂ ਤਾਂ ਦੋ ਦੋ ਹਜ਼ਾਰ ਆਪਰੇਸ਼ਨ ਵੀ ਕਰਾ ਕੇ ਉਹਨਾਂ ਦੇ ਨੰਬਰ ਫੀਡ ਕਰੀ ਫਿਰਦਾ, ਨਾਲ ਨਾਂ ਲਿਖੀ ਫਿਰਦਾ।
ਹੂੰ
ਉਹਨਾਂ ਦੀਆਂ ਵੀਡੀਓ ਮੈਂ ਮੇਰੀ ਫੇਸਬੁੱਕ 'ਤੇ ਦੋ ਹਜ਼ਾਰ ਤੇਰ੍ਹਾਂ ਤੋਂ ਪਾ ਰਿਹਾ। ਉਹਨਾਂ ਦੀ ਵੀਡੀਓ ਮੇਰੀ Satish Satish N G O worker ਜਾਂ YouTube Satish N G O worker 'ਤੇ ਤੁਸੀਂ ਬਿਨਾਂ ਐਡਿਟ ਕੀਤੀਆਂ ਹੋਈਆਂ ਆਮ ਹੀ ਦੇਖ ਸਕਦੇ ਹੋ। ਮੈਂ ਉੱਨੀ ਸੌ ਨੱਬੇ ਦਾ ਕੈਮਰਾਮੈਨ, ਜਦੋਂ ਯੂਮੈਟਿਕ ਕੈਮਰਾ ਆਪਰੇਟ ਕਰਦੇ ਹੁੰਦੇ ਸੀ, ਪਰ ਮੈਂ ਅੱਜ ਐਡਿਟ ਕਰਨ ਲਈ ਸਮਾਂ ਨਹੀਂ ਵਿਅਰਥ ਕਰਦਾ। ਮੈਨੂੰ ਨਹੀਂ ਲੋੜ ਆਪਦੇ ਚਿਹਰੇ ਦਿਖਾਉਣ ਦੀ, ਮੈਨੂੰ ਲੋੜ ਹੈ ਮੇਰੇ ਫੇਸਬੁੱਕ, YouTube ਹਥਿਆਰ ਦੇ ਵਿੱਚ ਤੁਹਾਡੇ ਤੱਕ ਗੱਲ ਪਹੁੰਚਾਉਣ ਦੀ। ਮੈਂ ਤੁਹਾਡਾ, ਮੇਰੀ ਜ਼ਿੰਦਗੀ ਸਾਲ ਰਹੇ, ਪੰਜ ਸਾਲ ਰਹੇ, ਪੰਜਾਹ ਸਾਲ ਰਹੇ, ਮੇਰੀਆਂ ਫੋਟੋ, ਮੇਰੀਆਂ ਵੀਡੀਓ ਜਿਹੜੇ ਸੀ ਐਮ ਲੰਘ ਗਏ ਉਹਨਾਂ ਨੇ ਵੀ ਦੇਖੀਆਂ ਨੇ। ਮੰਤਰੀਆਂ ਦੇ ਰਿਸ਼ਤੇਦਾਰਾਂ ਦੇ ਵੀ ਮੈਂ ਕੰਮ ਆਇਆ, ਮੇਰੀਆਂ ਅੱਜ ਵੀ ਦੇਖੀਆਂ ਜਾਂਦੀਆਂ ਨੇ ਵੀਡੀਓ। ਮੰਤਰੀਆਂ, ਸੀ ਐਮ, ਰਿਸ਼ਤੇਦਾਰ, ਪੀ ਐਮ, ਪਤਾ ਨਹੀਂ ਕਿਹੜੀ ਕਿਹੜੀ ਸਟੇਟ ਦਾ ਸੀ ਐਮ ਮੈਨੂੰ ਜਾਣਦਾ ਵੀ ਸਤੀਸ਼ ਕੌਣ ਹੈ। ਸਤੀਸ਼ ਇਹੋ ਜਿਹੀ ਹੈ, ਜ਼ਿੰਦਗੀ ਲੰਘ ਗਈ ਹੈ, ਉਹਦੇ ਮੂਹਰੇ ਜਾਣਾ ਨਾ, ਉਸ ਪਰਮਾਤਮਾ ਦੇ ਮੂਹਰੇ ਉਹ ਸਤੀਸ਼ ਜਾਏਗਾ ਜਿਹੜਾ ਕਹੇਗਾ ਤੂੰ ਇਹੀ ਜਿਹੀ ਗੰਦੀ ਦੁਨੀਆ ਜਿੱਥੇ ਹਜ਼ਾਰ ਹਜ਼ਾਰ ਪਰਸੈਂਟ ਮੁਨਾਫਾ ਲਿਆ ਜਾਂਦਾ ਕਿ ਤੈਨੂੰ ਤਰਸ ਨਹੀਂ ਆਇਆ ਉਹਨਾਂ ਗਰੀਬਾਂ 'ਤੇ ਜਿਨ੍ਹਾਂ ਦੇ ਕੋਲੇ ਪੈਸੇ ਨਹੀਂ ਸੀ, ਜਿਨ੍ਹਾਂ ਦਾ ਘਰ ਵਿਕ ਗਿਆ, ਜਿਨ੍ਹਾਂ ਦੀ ਜ਼ਮੀਨ ਵਿਕ ਗਈ, ਉਹ ਤਿੰਨ ਪੁਸ਼ਤਾਂ ਕਿਵੇਂ ਗੁਜ਼ਾਰਾ ਕਰਨਗੇ? ਕਿ ਇੰਨੇ ਕੁ ਅਸੀਂ ਲਾਲਚੀ ਹੋ ਗਏ ਇਨਸਾਨ ਕਿ ਅਸੀਂ ਲਾਸ਼ਾਂ ਦਾ ਵਪਾਰ ਕਰਨ ਲੱਗ ਗਏ? ਕਿ ਇੰਨੇ ਕੁ ਲਾਲਚੀ ਹੋ ਗਏ ਅਸੀਂ ਇਨਸਾਨ? ਅੱਖਾਂ 'ਚੋਂ ਪਾਣੀ ਆ ਜਾਂਦਾ, ਮੈਂ ਇਕੱਲਾ ਰੋ ਪੈਂਦਾ ਕਈ ਵਾਰੀ।
ਹੂੰ
ਪੇਸ਼ੈਂਟ ਇਹੋ ਜਿਹੇ ਆਉਂਦੇ ਨੇ, ਸਾਰਾ ਕੁਝ ਵਿਕ ਚੁੱਕਿਆ ਹੁੰਦਾ, ਕਹਿੰਦੇ ਹੁਣ ਅਸੀਂ ਕਿਵੇਂ ਰਹੀਏ, ਕਿਵੇਂ ਸਾਨੂੰ ਅਸੀਂ ਅਸੀਂ ਆਪਣੀ ਧੀ ਦਾ ਵਿਆਹ ਕਿਵੇਂ ਕਰਾਂਗੇ? ਇਹ ਹਾਲਾਤਾਂ ਮੈਂ ਰਾਤਾਂ ਨੂੰ ਸੁਣਦਾ, ਧੀਆਂ ਤੋਂ ਸੁਣਦਾ, ਬਾਹਰੋਂ ਇੱਥੋਂ ਲੋਕਾਂ ਦੇ ਫੋਨ ਜਦੋਂ ਆਉਂਦੇ ਨੇ, ਮੇਰੀ ਅੱਖ ਨਮ ਹੋ ਜਾਂਦੀ ਆ ਉਸ ਟਾਈਮ।
ਹੂੰ
ਗੁੱਸਾ ਵੀ ਆਉਂਦਾ ਕਈ ਵਾਰੀ, ਪਰ ਨਜਾਇਜ਼ ਹੋ ਰਹੀ ਹੈ ਬਲ ਸਾਹਿਬ।
ਹੂੰ।
ਸਤੀਸ਼ ਇਹ ਨਜਾਇਜ਼ ਹੁੰਦੀ ਬੋਲਦਾ ਰਹੇਗਾ।